ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਅਚਾਰ ਨੂੰ ਲੈ ਕੇ। ਕਾਫੀ ਸਵਾਲ ਆਉਂਦੇ ਆ ਵੀ ਅਚਾਰ ਕੀ ਚੀਜ਼ ਹੈ ਤੇ ਅਚਾਰ ਦੇ ਵਿੱਚੋਂ ਆਪਾਂ ਨੂੰ ਕਿਹੜੇ ਕਿਹੜੇ ਤੱਤ ਮਿਲਦੇ ਨੇ ਨਾ ਆਪਾਂ ਮੱਕੀ ਦਾ ਅਚਾਰ ਪਾਉਣੇ ਆ ਪਸ਼ੂਆਂ ਨੂੰ। ਤਾਂ ਆਪਾਂ ਸਾਰਾ ਰਾਸ਼ਨ ਦੀ ਗੱਲ ਕਰਾਂਗੇ ਵੀ ਅਚਾਰ ਨੂੰ ਦਾ ਸਹੀ ਪਾਉਣ ਦਾ ਢੰਗ ਕਿੱਦਾਂ, ਤੇ ਜਿੰਨਾ ਟਾਈਮ ਮੱਕੀ ਜ਼ਮੀਨ ਵਾਹਣ ਦੇ ਵਿੱਚ ਖੜੀ ਹੁੰਦੀ ਆ, ਉਹਦੀ ਆਪਾਂ ਅਗਲੇ ਸੀਜ਼ਨ ਆਊਗਾ ਜਦੋਂ ਅਲੱਗ ਤੋਂ ਵੀਡੀਓ ਬਣਾਵਾਂਗੇ ਵੀ ਕਿੱਦਾਂ ਦੀ ਕਿਹੜੀ ਸਟੇਜ ਪ੍ਰੋਪਰ ਹੁੰਦੀ ਹੈ, ਨਾ ਤਾਂ ਮੋਇਸਚਰ ਪਾਣੀ ਵੱਧ ਹੋਵੇ ਨਾ ਪਾਣੀ ਘੱਟ ਹੋਵੇ। ਸਹੀ ਸਟੇਜ ਦੀ ਵੀਡੀਓ ਆਪਾਂ ਤੁਹਾਨੂੰ ਸੀਜ਼ਨ ਤੇ ਆ ਕੇ, ਮੱਕੀ ਦੇ ਸੀਜ਼ਨ ਤੇ ਆ ਕੇ ਸਪੈਸ਼ਲ ਵੀਡੀਓ ਬਣਾਵਾਂਗੇ ਵੀ ਕਿਹੜੀ ਸਟੇਜ ਤੇ ਮੱਕੀ ਦਾ ਅਚਾਰ ਪਾਉਣਾ ਸਾਰਿਆਂ ਨਾਲੋਂ ਬੈਸਟ ਮੰਨਿਆ ਜਾਂਦਾ। ਅੱਜ ਵਾਲੀ ਵੀਡੀਓ ਆਪਾਂ ਅਚਾਰ ਤੇ ਬਣਾਵਾਂਗੇ ਜਿੱਦਾਂ ਆਪਾਂ ਆਮ ਅਚਾਰ ਪਾਉਣੇ ਆ। ਹੁਣ ਕਈ ਭਰਾ ਕੀ ਕਰਦੇ ਨੇ, ਅਚਾਰ ਪਾ ਲੈਂਦੇ ਨੇ। ਅਸਲ ਦੇ ਵਿੱਚ ਆਪਾਂ ਨੂੰ ਸਮਝਣ ਦੀ ਲੋੜ ਹੈ ਵੀ ਅਚਾਰ ਦੇ ਵਿੱਚੋਂ ਆਪਾਂ ਨੂੰ ਕਿਹੜੇ ਕਿਹੜੇ ਨਿਊਟ੍ਰੀਐਂਟ, ਕਿਹੜੇ ਕਿਹੜੇ ਤੱਤ ਮਿਲਦੇ ਨੇ। ਜੇ ਮੈਂ ਅਚਾਰ ਦੀ ਗੱਲ ਕਰਾਂ, ਜਿੱਦਾਂ ਮੱਕੀ ਹੋ ਗਈ, ਕਣਕ, ਬਾਜਰਾ, ਜਵਾਰ, ਇਹ ਸਾਰੀਆਂ ਸੀਰੀਅਲ ਆ ਜਾਂਦੀਆਂ। ਕਹਿਣ ਦਾ ਮਤਲਬ ਸਾਰੇ ਅਨਾਜ ਨੇ। ਜਿੱਦਾਂ ਕਣਕ ਦੀ ਉਹ ਰੋਟੀ ਖਾਂਦੇ, ਉਹ ਵੀ ਅਨਾਜ ਦੇ ਵਿੱਚ ਆ ਜਾਂਦੀ ਹੈ। ਮੱਕੀ ਹੋ ਗਈ, ਬਾਜਰਾ ਹੋ ਗਈ, ਜਵਾਰ ਹੋ ਗਈ। ਤਾਂ ਅਨਾਜ ਤੋਂ ਪ੍ਰੋਟੀਨ ਬਹੁਤ ਜ਼ਿਆਦਾ ਘੱਟ ਮਿਲਦਾ। ਇਹ ਇਹ ਕਹਿ ਸਕਦੇ ਹਾਂ ਜਿਹੜਾ ਅਨਾਜ ਹੈ ਉਹ ਪ੍ਰੋਟੀਨ ਦਾ ਸੋਰਸ ਨਹੀਂ ਮੰਨਿਆ ਜਾਂਦਾ। ਪ੍ਰੋਟੀਨ ਦਾ ਸੋਰਸ ਹੁੰਦੀਆਂ ਜਿੰਨੀਆਂ ਆਪਣੀਆਂ ਦਾਲਾਂ ਹੋ ਗਈਆਂ ਜਾਂ ਬੜੇਵੇਂ ਹੋ ਗਏ, ਸਰ੍ਹੋਂ ਦੀ ਖਲ ਹੋ ਗਈ ਤੇ ਛੋਲੇ ਹੋ ਗਏ, ਸੋਇਆਬੀਨ ਹੋ ਗਈ, ਇਹ ਮੂੰਗੀ ਹੋ ਗਈ, ਇਹ ਪ੍ਰੋਟੀਨ ਦਾ ਸੋਰਸ ਹੁੰਦੀਆਂ ਨੇ। ਤਾਂ ਪ੍ਰੋਟੀਨ ਭਾਵੇਂ ਉਹ ਬੰਦੇ ਲਈ ਆ ਭਾਵੇਂ ਉਹ ਪਸ਼ੂਆਂ ਲਈ ਬਹੁਤ ਹੀ ਜ਼ਿਆਦਾ ਲੋੜੀਂਦਮੰਦ ਇੱਕ ਤੱਤ ਹੈਗਾ। ਤਾਂ ਜੇ ਮੈਂ ਅਚਾਰ ਦੀ ਗੱਲ ਕਰਾਂ, ਕਈ ਭਰਾ ਕੀ ਕਰਦੇ ਨੇ, ਅਚਾਰ ਕਾਫੀ ਪਾ ਲੈਂਦੇ ਨੇ। ਅਚਾਰ ਪਾਉਣ ਤੋਂ ਬਾਅਦ ਨਿਰਾ ਅਚਾਰ ਪਾ ਰਹੇ ਨੇ, ਪਸ਼ੂ ਅਚਾਰ ਨਾਲ ਰਾਜੀ ਹੋ ਜੂ, ਕਿਉਂਕਿ ਅਨਾਜ ਅਨਾਜ ਦੇ ਵਿੱਚ ਕਾਰਬੋਹਾਈਡਰੇਟ ਬਹੁਤ ਮਿਲਦਾ, ਸਟਾਰਚ ਮਿਲਦਾ, ਥੋੜ੍ਹੀ ਬਹੁਤੀ ਫਾਈਬਰ ਵੀ ਮਿਲ ਜਾਂਦੀ ਹੈ। ਤਾਂ ਉਹਦੇ ਨਾਲ ਕੀ ਹੁੰਦਾ, ਜਦੋਂ ਕਾਰਬੋਹਾਈਡਰੇਟ ਜ਼ਿਆਦਾ ਮਿਲਦੇ ਆ ਤਾਂ ਪਸ਼ੂ ਮੱਲਣ ਲੱਗ ਜਾਂਦਾ, ਪਸ਼ੂ ਰਾਜੀ ਹੋ ਜਾਂਦਾ। ਬਟ ਉਹਦੇ ਨਾਲ ਕੀ ਹੁੰਦਾ, ਜਦੋਂ ਪਸ਼ੂ ਉੱਤੋਂ ਚਰਬੀ ਭਰ ਗਈ, ਪਸ਼ੂ ਰਾਜੀ ਹੋ ਗਿਆ, ਤੇ ਪਸ਼ੂ ਦੇ ਜਿਹੜੇ ਅੰਗ ਨੇ ਉਹ ਚੰਗੀ ਤਰ੍ਹਾਂ ਡਿਵੈਲਪ ਨਹੀਂ ਹੁੰਦੇ। ਭਾਵੇਂ ਉਹ ਯੂਟਰਸ ਦੀ ਗੱਲ ਕਰੀਏ, ਬੱਚੇਦਾਨੀ ਦੀ, ਭਾਵੇਂ ਹੋਰ ਔਰਗਨ ਨੇ, ਉਹ ਚੰਗੀ ਤਰ੍ਹਾਂ ਡਿਵੈਲਪ ਨਹੀਂ ਹੁੰਦੇ। ਉਸੇ ਕਾ ਉਹ ਉਹੀ ਆਪਾਂ ਨੂੰ ਕੀ ਹੋ ਗਿਆ ਵੀ ਅਚਾਰ ਮਾੜਾ ਗਾ। ਅਚਾਰ ਪਸ਼ੂਆਂ ਨੂੰ ਮਾੜਾ ਨਹੀਂ ਆ। ਜੇ ਮੈਂ ਗਾਂ ਦੀ ਗੱਲ ਕਰਾਂ, ਗਾਂ ਅਚਾਰ ਤੋਂ ਬਿਨਾਂ ਪਾਸ ਹੀ ਨਹੀਂ ਹੈਗੀ। ਜਿਹੜੇ ਭਰਾ ਪੰਜ ਸੱਤ ਜਾਂ ਦੋ ਚਾਰ ਗਾਵਾਂ ਰੱਖਦੇ ਨੇ, ਉਹ ਹੋ ਸਕਦਾ ਸੰਨੀ ਕਰ ਦੇਣ। ਜੇ ਦਸ ਦਸ ਪੰਦਰਾਂ ਗਾਵਾਂ ਤੁਸੀਂ ਰੱਖਣੀਆਂ ਤਾਂ ਤੁਹਾਡੇ ਕੋਲੇ ਪੂਰੇ ਸਾਲ ਦਾ ਅਚਾਰ ਹੋਣਾ ਸਟਾਕ ਜ਼ਰੂਰੀ ਆ, ਕਿਉਂਕਿ ਜਿਹੜੀ ਗਾਂ ਦੀ ਖੁਰਾਕ ਹੈ ਇਹ ਸੱਠ ਸੱਤਰ ਕਿਲੋ ਰਾ ਮਟੀਰੀਅਲ ਸਾਰਾ ਰਲਿਆ ਹੋਇਆ ਖਾ ਜਾਂਦੀ ਹੈ। ਤਾਂ ਪੱਚੀ ਇਹ ਜਿਹੜੀ ਐਚ ਐਫ ਗਾਂ ਹੈਗੀ, ਵੱਡੀ ਗਾਂ, ਪੱਚੀ ਤੀਹ ਕਿਲੋ ਕੱਲਾ ਅਚਾਰ ਝੱਲ ਜਾਂਦੀ ਆ, ਬਿਨਾਂ ਤੂੜੀ ਤੋਂ, ਬਿਨਾਂ ਹਰੇ ਤੋਂ, ਬਿਨਾਂ ਕੰਸੰਟ੍ਰੇਸ਼ਨ ਫੀਡ ਤੋਂ। ਤਾਂ ਅਚਾਰ ਦੇ ਵਿੱਚੋਂ ਪ੍ਰੋਟੀਨ ਨਹੀਂ ਹੈਗਾ, ਤਾਂ ਕਰਕੇ ਜੇ ਤੁਸੀਂ ਜ਼ਿਆਦਾ ਅਚਾਰ ਕੱਲਾ ਪਾਓਗੇ ਉਹ ਪਸ਼ੂ ਨੂੰ ਖਰਾਬ ਕਰੂ, ਖਾਸ ਕਰ ਮੱਝਾਂ ਨੂੰ, ਕਿਉਂਕਿ ਮੱਝ ਦੀ ਨਾ ਹੀ ਤਾਂ ਉਹਨਾਂ ਕੋਈ ਡਾਈਜੈਸ਼ਨ ਦਾ ਸਿਸਟਮ ਵੱਡਾ ਜਿੰਨਾ ਗਾਂ ਦਾ, ਉਹਦਾ ਰਿਊਮਨ ਮੱਝ ਦਾ ਗਾਂ ਨਾਲੋਂ ਛੋਟਾ, ਨਾ ਹੀ ਉਹਦਾ ਕੋਈ ਹੀਟ ਸਾਈਕਲ ਵੱਡਾ। ਇਹਨਾਂ ਦਾ ਹੀਟ ਸਾਈਕਲ ਵੀ ਵੱਡੇ ਨੇ, ਇਹ ਫਿਰ ਵੀ ਜੇ ਮਾੜਾ ਮੋਟਾ ਅਚਾਰ ਇਫੈਕਟ ਕਰਦਾ ਉਹਨੂੰ ਝੱਲ ਜਾਂਦੀਆਂ। ਬਾਕੀ ਆਪਾਂ ਗੱਲ ਕਰਦੇ ਹਾਂ ਵੀ ਕਿੱਦਾਂ ਆਪਾਂ ਪਾਉਣੇ ਆ। ਹੁਣ ਜਿੱਦਾਂ ਆਪਾਂ ਪਾਉਣੇ ਆ, ਇਸ ਟਾਈਮ ਆਪਾਂ ਇਹ ਅਚਾਰ ਰਲਾ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਮਟੀਰੀਅਲ ਰਲਿਆ ਹੋਇਆ ਹੈਗਾ। ਇਹ ਹੇਠਲੇ ਪਾਸੇ ਆਪਾਂ ਸਾਰੀ ਤੂੜੀ ਪਾਈ ਹੋਈ ਆ ਤੇ ਦੂਜੇ ਨੰਬਰ ਤੇ ਅਚਾਰ ਆ। ਇਹ ਆਪਾਂ ਪਹਿਲੀ ਵਾਰ ਦੇ ਰਹੇ ਹਾਂ, ਆਪਾਂ ਇਹਦੇ ਦੋ ਵਾਢਾਂ ਦੇਵਾਂਗੇ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਤਾਂ ਉੱਪਰ ਤੁਸੀਂ ਹਰਾ ਦੇਖ ਸਕਦੇ ਹੋ, ਕਿਉਂਕਿ ਇਹ ਬੈਲੈਂਸ ਚੀਜ਼ ਹੋ ਜਾਂਦੀ ਆ। ਜਿਹੜਾ ਹਰੇ ਪੱਠੇ ਚੋਂ ਨਿਊਟ੍ਰੀਐਂਟ ਮਿਲਣਾ ਉਹ ਸਸਤਾ ਆ। ਮੰਨ ਲਓ ਤੁਸੀਂ ਫੀਡ ਪਾ ਰਹੇ ਹੋ, ਤੁਸੀਂ ਜੇ ਤੁਹਾਡੇ ਕੋਲ ਹਰਾ ਪੱਠਾ ਨਹੀਂ ਆ ਤੁਹਾਨੂੰ ਫੀਡ ਜ਼ਿਆਦਾ ਪਾਉਣੀ ਪਊ, ਕਿਉਂਕਿ ਫੀਡ ਦੇ ਵਿੱਚੋਂ ਆਪਾਂ ਜਦੋਂ ਬੈਲੈਂਸ ਪਾਉਣਾ ਪ੍ਰੋਟੀਨ ਸਾਰੀਆਂ ਚੀਜ਼ਾਂ ਪੂਰੀਆਂ ਕਰਦੇ ਆ।
ਜੇ ਹਰੇ ਦੇ ਵਿੱਚੋਂ ਤੁਸੀਂ ਪ੍ਰੋਟੀਨ, ਜਿਵੇਂ ਇਸ ਟਾਈਮ ਬਰਸੀਮ ਤੇ ਰਾਈਕਾ ਬਹੁਤ ਜ਼ਿਆਦਾ ਪ੍ਰੋਟੀਨ ਆ ਉਹਦੇ 'ਚ, ਤੁਸੀਂ ਉਹ ਚੀਜ਼ ਨੂੰ ਮਿਕਸ ਕਰ ਸਕਦੇ ਹੋ। ਹੁਣ ਜਿੱਦਾਂ ਆਪਾਂ ਪਾਉਣੇ ਆ, ਆਪਾਂ ਕਦੇ ਵੀ ਚਾਰ ਨਿਰਾ ਨਹੀਂ ਪਾਉਂਦੇ। ਤੁਸੀਂ ਦੇਖ ਸਕਦੇ ਹੋ ਚਾਰ ਰਲਿਆ, ਤਾਂ ਇਹਦੇ ਵਿੱਚ ਤੁਸੀਂ ਲਾ ਲਓ ਵੀ ਚਾਰ ਵੀ ਓਨਾ ਹੈ, ਅੱਧਾ ਹਿੱਸਾ ਤੂੜੀ ਦਾ, ਤੇ ਤੁਸੀਂ ਲਾ ਲਓ ਜੇ ਦਸ ਟੋਕਰੇ ਚਾਰ ਦੇ ਨੇ ਤਾਂ ਦਸ ਟੋਕਰੇ ਵਿੱਚ ਹਰੇ ਦੇ ਨੇ, ਤਾਂ ਦੋ ਟੋਕਰੇ ਤਿੰਨ ਟੋਕਰੇ ਵਿੱਚ ਤੂੜੀ ਦੇ ਨੇ। ਜੇ ਤੁਸੀਂ ਗਾਂ ਨੂੰ ਚਾਰ ਪਾਉਣਾ ਤਾਂ ਗਾਂ ਤੁਹਾਡੀ ਇੱਕ ਚੰਗੀ ਗਾਂ ਵੀਹ ਤੋਂ ਪੱਚੀ ਕਿਲੋ ਕੱਲਾ ਚਾਰ ਲੈ ਸਕਦੀ ਆ। ਬਟ ਇਹ ਨਹੀਂ ਆ ਤੁਸੀਂ ਕੱਲਾ ਚਾਰ ਪੁੱਟ ਕੇ ਸੁੱਟਤਾ, ਉਹਦੇ ਵਿੱਚ ਤੁਹਾਨੂੰ ਕਿਲੋ ਡੇਢ ਕਿਲੋ ਤੂੜੀ ਪਾਉਣੀ ਪਊ, ਦਸ ਬਾਰਾਂ ਕਿਲੋ ਹਰੇ ਪੱਠੇ ਪਾਉਣੇ ਪੈਣਗੇ, ਚਾਰ ਪੰਜ ਕਿਲੋ ਤੁਹਾਨੂੰ ਫੀਡ ਦੇਣੀ ਪਊ, ਫਿਰ ਕਿਤੇ ਜਾ ਕੇ ਉਹਦੀ ਪ੍ਰੋਪਰ ਜਿਹੜੀ ਖੁਰਾਕ ਹੈ ਉਹ ਪੂਰੀ ਹੋ ਜਾਂਦੀ ਹੈ। ਹੁਣ ਜਦੋਂ ਚਾਰ ਨੁਕਸਾਨ ਕਰਦਾ ਤਾਂ ਉਹ ਭਰਾ ਕੱਲਾ ਚਾਰ ਪਾਉਂਦੇ ਨੇ। ਆਪਾਂ ਦੇਖੋ ਤੁਸੀਂ ਤਿੰਨੇ ਚੀਜ਼ਾਂ ਨੇ ਇਹਦੇ 'ਚ, ਚਾਰ, ਤੂੜੀ ਤੇ ਹਰਾ। ਇਹ ਨਹੀਂ ਹੈਗਾ ਵੀ ਆਪਾਂ ਕੱਲਾ ਇਹਦੇ ਨਾਲ ਸਾਰਦੇ ਹਾਂ, ਇਹ ਤਾਂ ਇੱਕ ਉਹਨਾਂ ਦਾ ਢਿੱਡ ਭਰਨ ਵਾਸਤੇ ਆ, ਕਿਉਂਕਿ ਆਪਾਂ ਜਦੋਂ ਆਪਣੇ ਕੋਲ ਹਰਾ ਪੱਠਾ, ਚਾਰ ਖੁੱਲਾ, ਤੂੜੀ ਵਧੀਆ, ਤਾਂ ਆਪਣੀ ਫੀਡ ਦਾ ਖਰਚਾ ਘੱਟ ਜਾਂਦਾ। ਹੁਣ ਮੰਨ ਲਓ ਫੀਡ ਹੈ, ਫੀਡ ਦੇ ਵਿੱਚ ਵੀ ਆਪਾਂ ਜਿਵੇਂ ਪੰਜਾਹ ਕਿਲੋ ਮੱਕੀ ਤੇ ਕਣਕ ਤੇ ਮੱਕੀ ਦਾ ਪੰਜਾਹ ਕਿਲੋ ਪਰਸੈਂਟ ਕਰਦੇ ਹਾਂ, ਤਾਂ ਪੰਜਾਹ ਪਰਸੈਂਟ ਦੇ ਵਿੱਚ ਉਹ ਅਨਾਜ ਹੈ। ਜੇ ਤੁਸੀਂ ਤੁਹਾਡੇ ਕੋਲ ਚਾਰ ਆ ਤਾਂ ਤੁਸੀਂ ਉਹ ਘਟਾ ਸਕਦੇ ਹੋ, ਤੁਸੀਂ ਫੀਡ ਦੇ ਵਿੱਚ ਪ੍ਰੋਟੀਨ ਵਧਾ ਕੇ ਫੀਡ ਦੀ ਜਿਹੜੀ ਡੋਜ਼ ਆ ਉਹ ਥੋੜੀ ਹੋ ਜਾਊਗੀ, ਕਿਉਂਕਿ ਜਿਹੜਾ ਅਨਾਜ ਹੈ ਉਹ ਤਾਂ ਚਾਰ ਦੇ ਵਿੱਚੋਂ ਆਪਾਂ ਨੂੰ ਮਿਲ ਜਾਂਦਾ ਹੈ, ਜਿਹੜਾ ਪ੍ਰੋਟੀਨ ਹੈ ਉਹ ਨਹੀਂ ਮਿਲਦਾ। ਤਾਂ ਪ੍ਰੋਟੀਨ ਲਈ ਆਪਾਂ ਨੂੰ ਇਹਨਾਂ ਨੂੰ ਦੋ ਦੋ ਤਿੰਨ ਤਿੰਨ ਕਿਲੋ, ਬਾਕੀ ਜੇ ਦੁੱਧ ਵਾਲੀਆਂ ਗਾਵਾਂ ਤਾਂ ਤਿੰਨ ਕਿਲੋ ਦੁੱਧ ਮਗਰ ਕਿਲੋ ਫੀਡ ਪਾਉਣੀ ਜ਼ਰੂਰੀ ਹੈ। ਜੇ ਦੂਸਰੇ ਪਸ਼ੂ ਨੇ ਗੱਭਣਾ ਨੇ ਉਹਨਾਂ ਨੂੰ ਵੀ ਪ੍ਰੋਟੀਨ ਦੀ ਮਾਤਰਾ ਬੈਲੈਂਸ ਰੱਖਣੀ ਜ਼ਰੂਰੀ ਹੈ। ਤਾਂ ਨਾਲ ਤੁਹਾਨੂੰ ਚਾਰ ਦੇ ਨਾਲ ਨਾਲ ਤੁਹਾਨੂੰ ਫੀਡ ਵੀ ਦੇਣੀ ਪਊਗੀ। ਉਹਦੇ ਨਾਲ ਹੋਰ ਕੀ ਹੁੰਦਾ, ਜਿਹੜੇ ਭਰਾ ਚਾਰ ਪਾਉਂਦੇ ਨੇ ਮੱਝਾਂ ਨੂੰ ਗਾਵਾਂ ਨੂੰ, ਇੱਕ ਟੌਕਸਿਨ ਬਾਈਂਡਰ ਆਉਂਦਾ, ਉਹਦੇ 'ਚ ਸਕੈਰੋਮਾਈਸਿਸ ਦੇ ਨਾਲ ਦੀ ਇੱਕ ਯੀਸਟ ਹੈ, ਇੱਕ ਉੱਲੀ ਹੈ, ਨਾਲ ਮਾਈਕੋਟੌਕਸਿਨਸ ਹੁੰਦੇ ਨੇ, ਜਿਹੜੇ ਕੀ ਕੰਮ ਕਰਦੇ, ਜਿਹੜੀ ਉਹ ਉੱਲੀ ਹੈ ਉਹ ਪਸ਼ੂ ਦੇ ਅੰਦਰ ਹਿਊਮਨ ਦੇ ਵਿੱਚ ਡਾਈਜੈਸ਼ਨ ਵਧਾ ਦਿੰਦੀ ਹੈ। ਮਤਲਬ ਜੋ ਪਸ਼ੂ ਖਾਂਦਾ ਉਹਨੂੰ ਹਜਮ ਕਰਨ ਦੀ ਸ਼ਕਤੀ ਉਹ ਸਕੈਰੋਮਾਈਸਿਸ ਜਿਹੜੀ ਯੀਸਟ ਹੈ ਉਹ ਵਧਾ ਦਿੰਦੀ ਹੈ, ਉੱਲੀ ਵਧਾ ਦਿੰਦੀ ਹੈ। ਮਾਈਕੋਟੌਕਸਿਨਸ ਹੁੰਦੇ ਨੇ। ਮੰਨ ਲਓ ਕੋਈ ਕੋਈ ਪਸ਼ੂ ਨੂੰ, ਕਿਸੇ ਪਸ਼ੂ ਨੂੰ ਅਚਾਰ ਨੇ ਇਫੈਕਟ ਕੀਤਾ, ਅਚਾਰ ਦਾ ਰੈਜ਼ੀਡਿਊ ਕਹਿ ਸਕਦੇ ਆ ਪਸ਼ੂ ਨੂੰ ਖਰਾਬ ਕਰ ਰਿਹਾ ਅੰਦਰੋਂ ਜਾਂ ਰਿਪੀਟ ਹੋ ਰਹੀ ਆ, ਉਹ ਹੋਈ ਆ। ਜਦੋਂ ਤੁਸੀਂ ਅਚਾਰ ਪਾਉਣਾ ਤਾਂ ਜਦੋਂ ਤੁਸੀਂ ਫੀਡ ਤਿਆਰ ਕਰਦੇ ਹੋ, ਕੁਆਂਟਲ ਦੇ ਵਿੱਚ ਸੌ ਗ੍ਰਾਮ ਟੌਕਸਿਨ ਬਾਈਂਡਰ ਹੈ ਜਿਹੜਾ ਉਹ ਜ਼ਰੂਰ ਪਾਉਣਾ, ਕਿਉਂਕਿ ਉਹ ਇੱਕ ਵਾਸ਼ ਆਊਟ ਦਾ ਕੰਮ ਕਰਦਾ, ਪਸ਼ੂ ਨੂੰ ਅੰਦਰੋਂ ਧੋਣ ਦਾ ਕੰਮ ਕਰਦਾ। ਉਹ ਤੁਸੀਂ ਬਾਰਾਂ ਮਹੀਨੇ ਤੀਹ ਦਿਨ ਭਾਵੇਂ ਨਾ ਪਾਓ, ਤਿੰਨ ਮਹੀਨੇ ਪਾ ਕੇ ਤੁਸੀਂ ਸੌ ਗ੍ਰਾਮ, ਉਸ ਤੋਂ ਬਾਅਦ ਦੋ ਮਹੀਨੇ ਤੁਸੀਂ ਬਿਜਲੀ ਬੰਦ ਕਰ ਦਿਓ, ਕਿਉਂਕਿ ਕਈ ਵਾਰੀ ਉਹ ਮਿਨਰਲ ਹੁੰਦੇ ਨੇ, ਉਹ ਚੀਜ਼ਾਂ ਨੂੰ ਵੀ ਵਾਸ਼ ਆਊਟ ਕਰ ਦਿੰਦਾ। ਉਹ ਚੀਜ਼ਾਂ ਪਾਉਣੀਆਂ ਜ਼ਰੂਰੀ ਨੇ। ਤਾਂ ਮੱਝ ਨੂੰ ਆਪਾਂ ਦਸ ਤੋਂ ਬਾਰਾਂ ਕਿਲੋ ਚਾਰ, ਬਾਰਾਂ ਕਿਲੋ ਚਾਰ ਪੂਰੀ ਵੱਡੀ ਮੱਝ ਨੂੰ ਪੈਂਦਾ ਜਿਹਦਾ ਸੱਤ ਅੱਠ ਕੁਇੰਟਲ ਵਜਨ ਹੈ, ਨਹੀਂ ਦਸ ਕਿਲੋ ਤੋਂ ਥੱਲੇ ਥੱਲੇ ਚਾਰ ਆਪਾਂ ਮੱਝ ਨੂੰ ਪਾਉਣੇ ਆ, ਤੇ ਨਾਲ ਦਸ ਪੰਦਰਾਂ ਕਿਲੋ ਹਰੇ ਪੱਠੇ ਹੁੰਦੇ ਨੇ, ਕਿਲੋ ਦੋ ਕਿਲੋ ਤੂੜੀ ਹੁੰਦੀ ਆ, ਤਾਂ ਵਿੱਚ ਪੰਜ ਛੇ ਕਿਲੋ ਫੀਡ ਹੁੰਦੀ ਆ। ਉਹ ਚੀਜ਼ ਪੂਰੀ ਬੈਲੈਂਸ ਬਣ ਜਾਂਦੀ ਆ। ਤਾਂ ਜਿਹੜੇ ਭਰਾਵਾਂ ਦੇ ਵੀ ਚਾਰ ਨਾਲ ਮੱਝਾਂ ਖਰਾਬ ਹੁੰਦੀਆਂ ਨੇ, ਉੱਥੇ ਅਚਾਰ ਦਾ ਨਹੀਂ ਨੁਕਸਾਨ ਹੈਗਾ, ਉੱਥੇ ਆਪਣਾ ਪਾਉਣ ਦਾ ਤਰੀਕਾ ਥੋੜ੍ਹਾ ਆਪਾਂ ਨੂੰ ਚੇਂਜ ਕਰਨਾ ਪਊ।
ਪਾਉਣ ਦਾ ਤਰੀਕਾ ਕਿਵੇਂ ਚੇਂਜ ਕਰਨਾ ਪਊ? ਤੁਹਾਨੂੰ ਹਰ ਇੱਕ ਚੀਜ਼ ਪਾਉਣੀ ਪਊ, ਤੁਹਾਨੂੰ ਤੂੜੀ ਵੀ ਪਾਉਣੀ ਪਊ, ਹਰਾ ਪੱਠਾ ਵੀ ਪਾਉਣਾ ਪਊ, ਅਚਾਰ ਵੀ ਪਾਉਣਾ ਪਊ ਤੇ ਨਾਲ ਉਹਦੇ ਉੱਤੇ ਫੀਡ ਤੇ ਨਾਲ ਮਿਨਰਲ ਮਿਕਸਚਰ ਵੀ ਪਾਉਣਾ ਪਊ। ਇਹ ਜਦੋਂ ਪੰਜੇ ਛੇ ਚੀਜ਼ਾਂ ਆਪਣੀਆਂ ਪੂਰੀਆਂ ਬੈਲੈਂਸ ਹੋ ਜਾਂਦੀਆਂ ਨੇ, ਉੱਥੇ ਤੁਹਾਡਾ ਅਚਾਰ ਆ ਜਿਹੜਾ ਇਫੈਕਟ ਨਹੀਂ ਕਰਦਾ। ਆਪਾਂ ਪੰਜ ਛੇ ਸਾਲ ਤੋਂ ਲਗਾਤਾਰ ਮੱਝਾਂ ਨੂੰ ਵੀ ਅਚਾਰ ਪਾ ਰਹੇ ਹਾਂ, ਪਰ ਪਾ ਕਿੰਨਾ ਰਹੇ ਹਾਂ? ਇੱਕ ਮੱਝ ਨੂੰ ਸਿਰਫ ਦਸ ਕਿਲੋ ਅਚਾਰ ਪਾ ਰਹੇ ਹਾਂ ਆਪਾਂ। ਹਰਾ ਪੱਠਾ ਜਿੰਨਾ ਤੁਹਾਡੇ ਕੋਲੇ ਵਾਧਾ, ਜਿੰਨਾ ਤੁਸੀਂ ਹਰਾ ਪੱਠਾ ਖਵਾਓਗੇ, ਓਨਾ ਤੁਹਾਡਾ ਡੇਅਰੀ ਦਾ ਖਰਚਾ ਘਟੂ, ਤੁਹਾਡਾ ਮੁਨਾਫਾ ਓਨਾ ਹੀ ਵੱਧ ਜੂ। ਹੁਣ ਮੰਨ ਲਓ ਆ ਇਹਦੇ ਵਿੱਚ ਤੁਸੀਂ ਲਾ ਲਓ ਇੱਕ ਗਾਂ ਨੇ ਘੱਟੋ ਘੱਟ ਦਸ ਦਸ ਕਿਲੋ ਹਰਾ ਪੱਠਾ ਖਾਣਾ, ਤਾਂ ਦਸ ਦਸ ਕਿਲੋ ਹਰੇ ਪੱਠੇ ਦੇ ਵਿੱਚ ਸੋਚੋ ਬਰਸੀਨ ਤੇ ਰਾਈ ਘਾਹ ਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਆ, ਕਿੰਨਾ ਹੀ ਪ੍ਰੋਟੀਨ ਮਿਲਣਾ, ਕਿੰਨੇ ਵੀ ਹੋਰ ਫਾਸਫੋਰਸ ਹੋ ਗਏ, ਕਿੰਨੇ ਹੋਰ ਮਿਨਰਲਸ ਵਿਟਾਮਿਨਸ ਮਿਲਣੇ ਨੇ ਹਰੇ ਦੇ ਵਿੱਚੋਂ। ਜੇ ਤੁਹਾਡੇ ਕੋਲ ਹਰਾ ਪੱਠਾ ਨਹੀਂ ਆ ਤਾਂ ਤੁਹਾਨੂੰ ਉਨੀ ਫੀਡ ਵੱਧ ਪਾਉਣੀ ਪੈਣੀ ਆ, ਕਿਉਂਕਿ ਪਸ਼ੂ ਨੇ ਤਾਂ ਜਿੰਨੀ ਡਾਈਟ ਲੈਣੀ ਆ ਉਹ ਤਾਂ ਆਪਣੀ ਪੂਰੀ ਕਰੂ। ਜੇ ਤੁਹਾਡੇ ਡਾਈਟ ਪੂਰੀ ਨਾ ਹੋਈ ਤਾਂ ਤੁਹਾਡਾ ਦੁੱਧ ਜਿਹੜਾ ਪਸ਼ੂ ਨੇ ਉਹ ਘੱਟ ਦੇਣਾ। ਤਾਂ ਇੱਦਾਂ ਆਪਾਂ ਚੀਜ਼ਾਂ ਬੈਲੈਂਸ ਕਰਕੇ ਪਾਉਣੇ ਆ। ਇਹ ਨਹੀਂ ਹੈਗਾ ਵੀ ਇਕੱਲਾ ਅਚਾਰ ਸੁੱਟਤਾ ਜਾਂ ਕੋਈ ਵੀ ਚੀਜ਼ ਸੁੱਟਤੀ, ਇਹ ਤਿੰਨੇ ਚਾਰੇ ਚੀਜ਼ਾਂ ਬੈਲੈਂਸ ਕਰਨੀਆਂ ਜ਼ਰੂਰੀ ਨੇ। ਤਾਂ ਕਈ ਆਮ ਹੀ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਨੇ, ਕਈ ਬੰਦੇ ਹਰੇ ਪੱਠੇ ਨੂੰ ਨਿੰਦਦੇ ਨੇ ਵੀ ਮੱਝ ਜਾਂ ਗਾਂ ਗਈ ਉਹ ਸੁੱਕਾ ਚੰਗਾ ਖਾਂਦੀ ਆ ਸੁੱਕਾ। ਹੁਣ ਕਈ ਭਰਾ ਹੁੰਦੇ ਨੇ ਪੰਜ ਪੰਜ ਛੇ ਸੌ ਗਾਂ ਗਈ, ਉੱਥੇ ਕਈ ਵਾਰੀ ਹਰੇ ਦਾ ਪ੍ਰਬੰਧ ਨਹੀਂ ਹੁੰਦਾ। ਪਰ ਤੁਸੀਂ ਜਿੰਨੇ ਵੀ ਵੱਡੇ ਫਾਰਮ ਦੇਖੋਗੇ ਬਾਹਰਲੇ ਕੰਟਰੀਜ਼ ਦੇ ਵਿੱਚ, ਜਿਹੜੇ ਬੰਦੇ ਨੂੰ ਉਹ ਚੀਜ਼ਾਂ ਦਾ ਪਤਾ ਉਹ ਹਰਾ ਪੱਠਾ ਜ਼ਰੂਰ ਰੱਖਦੇ ਨੇ। ਤਾਂ ਜਿੰਨੀ ਕੁ ਤੁਹਾਡੀ ਪਹੁੰਚ ਆ ਹਰਾ ਪੱਠਾ ਪਸ਼ੂਆਂ ਲਈ ਜ਼ਰੂਰ ਬੀਜੋ। ਜੋ ਤੱਤ ਹਰੇ ਪੱਠੇ ਨੇ ਦੇ ਦੇਣਾ ਉਹ ਤੁਹਾਡੀ ਫੀਡ ਨੇ ਵੀ ਨਹੀਂ ਤੱਤ ਦੇਣਾ, ਕਿਉਂਕਿ ਕੁਦਰਤ ਜੋ ਪ੍ਰੋਵਾਈਡ ਕਰਦੀ ਆ ਉਹ ਆਪਾਂ ਆਰਟੀਫਿਸ਼ੀਅਲ ਚੀਜ਼ਾਂ ਨਾਲ ਪ੍ਰੋਵਾਈਡ ਕਰਾ ਹੀ ਨਹੀਂ ਸਕਦੇ ਪਸ਼ੂ ਨੂੰ। ਆਪਣਾ ਕੀ ਹੁੰਦਾ ਵੀ ਆਪਾਂ ਖਰਚਾ ਘਟਾਈਏ, ਡੇਅਰੀ ਦਾ ਮੁਨਾਫਾ ਵਧਾਈਏ। ਮੁਨਾਫਾ ਤਾਂ ਵਧੂ ਜਿਹੜੇ ਚੀਜ਼ਾਂ ਆਪਾਂ ਆਪਣੀ ਜ਼ਮੀਨ ਤੇ ਉਗਾ ਸਕਦੇ ਹਾਂ ਉਹ ਚੀਜ਼ਾਂ ਉਗਾ ਕੇ ਆਪਾਂ ਪਸ਼ੂਆਂ ਨੂੰ ਪਾਈਏ। ਤੇ ਜੇ ਤੁਸੀਂ ਅਚਾਰ ਪਾਉਣਾ ਉਹਦੇ ਨਾਲ ਤੁਹਾਨੂੰ ਪ੍ਰੋਟੀਨ ਵੀ ਦੇਣਾ ਪਊ। ਕੱਲਾ ਅਚਾਰ ਭਾਵੇਂ ਗਾਂ ਭਾਵੇਂ ਮੱਝ ਆ, ਉਹ ਤੁਹਾਡੇ ਅਚਾਰ ਨੇ ਮੱਝ ਖਰਾਬ ਕਰਨੀ ਹੀ ਕਰਨੀ ਹੈ। ਤੁਸੀਂ ਜਿੰਨਾ ਮਰਜ਼ੀ ਉਸ ਚੀਜ਼ ਤੇ ਜ਼ੋਰ ਲਾ ਲਓ, ਉਹ ਤੁਸੀਂ ਕੰਟਰੋਲ ਨਹੀਂ ਕਰ ਸਕਦੇ। ਆਮ ਘਰਾਂ ਦੇ ਵਿੱਚ ਦੇਖਦੇ ਆ ਦੋ ਦੋ ਤਿੰਨ ਤਿੰਨ ਟੋਕਰੇ ਅਚਾਰ ਦੇ ਖੋਲ੍ਹ ਦਿੰਦੇ ਨੇ, ਪਸ਼ੂ ਸਾਰਾ ਦਿਨ ਅਚਾਰ ਹੀ ਖਾਈ ਜਾਂਦੇ ਨੇ। ਜਿਹੜੇ ਪਸ਼ੂ ਨੇ ਅੱਗੇ ਅੰਗ ਡਿਵੈਲਪ ਕਰਨੇ ਨੇ, ਵਿੱਚ ਬੰਦੇ ਕਹਿੰਦੇ ਨੇ ਕੱਟਿਆਂ ਨੂੰ ਜਿੱਥੇ ਵੀ ਹੁਣ ਕਈ ਭਰਾਵਾਂ ਕੋਲੇ ਕੀ ਹੁੰਦਾ ਨੇ ਪ੍ਰਾਈਵੇਟ ਸੀਮਨ ਤਿਆਰ ਕਰਦੇ ਨੇ, ਤਾਂ ਬਹੁਤ ਜ਼ਿਆਦਾ ਇੱਦਾਂ ਦੀਆਂ ਸੰਸਥਾਵਾਂ ਨੇ ਜਿਹੜੀਆਂ ਅਚਾਰ ਨਹੀਂ ਪਾਉਂਦੀਆਂ। ਜੇ ਝੋਟਿਆਂ ਨੂੰ ਸੀਮਨ ਦੇਣ ਵਾਲੇ ਕੱਟਿਆਂ ਨੂੰ ਝੋਟਿਆਂ ਨੂੰ ਅਚਾਰ ਪਾਉਂਦੇ ਨੇ ਤਾਂ ਬਹੁਤ ਲਿਮਟ ਦੇ ਵਿੱਚ ਕਾਫੀ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਪਾਉਂਦੇ ਨੇ। ਤਾਂ ਤੁਸੀਂ ਲਾ ਲਓ ਵੀ ਅਚਾਰ ਦੇ ਸਾਈਡ ਇਫੈਕਟ, ਸਪਰਮ ਇੱਕ ਇੱਦਾਂ ਦੀ ਚੀਜ਼ ਆ ਜਿਹੜੀ ਕਿ ਬਹੁਤ ਜ਼ਿਆਦਾ ਕਿਰਿਆਵਾਂ ਦੇ ਵਿੱਚੋਂ ਲੰਘ ਕੇ ਬਹੁਤ ਜ਼ਿਆਦਾ ਵੱਡੀ ਕੁਆਂਟਿਟੀ 'ਚੋਂ ਮਿਲੀਗ੍ਰਾਮ ਦੇ ਵਿੱਚ ਬਣਦੀ ਹੈ, ਤਾਂ ਉਹਦੇ ਵਿੱਚ ਵੀ ਅਚਾਰ ਦਾ ਸਾਈਡ ਇਫੈਕਟ ਦੇਖਣ ਨੂੰ ਮਿਲਿਆ ਸੀ ਜਦੋਂ ਉਹ ਚੀਜ਼ਾਂ ਟੈਸਟ ਹੁੰਦੀਆਂ ਗਾਹਾਂ ਜਾ ਕੇ। ਇਸੇ ਲਈ ਆਪਾਂ ਕਹਿੰਦੇ ਵੀ ਕੱਟਿਆਂ ਨੂੰ ਕੱਟਿਆਂ ਨੂੰ ਅਚਾਰ ਵੀ ਚੰਗਾ ਨਹੀਂ ਆ। ਜਿਹੜੇ ਭਰਾ ਨੇ ਡਾਇਰੈਕਟ ਕ੍ਰੋਸਿੰਗ ਕਰਾਉਣੀ ਆਪਦੇ ਕੱਟੇ ਦੀ ਜਾਂ ਸੀਮਨ ਬਣਾਉਣਾ, ਉਹਨਾਂ ਨੂੰ ਵੀ ਤੁਸੀਂ ਲਿਮਟ 'ਚ ਰੱਖ ਕੇ ਚੀਜ਼ਾਂ ਪਾਓ। ਇਹ ਨਹੀਂ ਹੈਗਾ ਵੀ ਜੇ ਕੱਟਾ ਘਰੇ ਖੜਾ ਤਾਂ ਟੋਕਰੇ ਭਰ ਭਰ ਆਪਾਂ ਅਚਾਰ ਪਾ ਜਾਵਾਂਗੇ, ਕਿਉਂਕਿ ਉਹ ਕਈ ਵਾਰੀ ਇੱਦਾਂ ਉਹਦੇ ਉਹਦੀ ਮੋਰਟੈਲਿਟੀ ਵਧਾਉਣ ਦਾ ਹੋ ਉਹਨੂੰ ਹੋ ਸਕਦਾ ਕਿੰਨੀ ਕੁ ਉਹਦੇ 'ਚ ਉੱਲੀ ਗਾਹਾਂ ਅੱਗੇ ਲੰਘ ਜਾਣੀ ਆ, ਕਿੰਨਾ ਕੁ ਅੱਗੇ ਮੱਝ ਨੂੰ ਸਾਈਡ ਇਫੈਕਟ ਕਰਨਾ। ਤਾਂ ਅਚਾਰ ਆ ਜਿਹੜਾ ਇਹ ਮਾੜਾ ਨਹੀਂ ਆ, ਅਚਾਰ ਲਿਮਟ ਦੇ ਵਿੱਚ ਹਰ ਇੱਕ ਪਸ਼ੂ ਨੂੰ ਚੰਗਾ। ਜੇ ਬਿਨਾਂ ਲਿਮਟ ਤੋਂ ਪਾਵਾਂਗੇ, ਬਿਨਾਂ ਨੌਲੇਜ ਤੋਂ ਪਾਵਾਂਗੇ ਤਾਂ ਅਚਾਰ ਦੋ ਚਾਰ ਸਾਲ ਤੁਹਾਡੇ ਪਸ਼ੂ ਨੂੰ ਖਤਮ ਕਰ ਹੀ ਦੂ, ਖਾਸ ਕਰ ਮੱਝਾਂ ਨੂੰ, ਕਿਉਂਕਿ ਮੱਝ ਨੂੰ ਤਾਂ ਇੱਕ ਸਾਲ ਦੇ ਵਿੱਚ ਅਚਾਰ ਅਸਰ ਆ ਉਹ ਆਪਣਾ ਦੱਸ ਦਿੰਦਾ ਗਾ।
ਤਾਂ ਕਿਸਾਨ ਭਰਾਵੋ, ਜਦੋਂ ਵੀ ਅਚਾਰ ਪਾਉਣਾ ਤੁਸੀਂ ਤਿੰਨੇ ਚੀਜ਼ਾਂ ਰਲਾ ਕੇ, ਤੁਸੀਂ ਦੇਖ ਸਕਦੇ ਹੋ ਨੀਚੇ ਤਿੰਨੇ ਚੀਜ਼ਾਂ ਰਲਾ ਕੇ ਪਾਉਣੀਆਂ, ਉੱਪਰ ਤੁਸੀਂ ਫੀਡ ਪਾਉਣੀ ਆ, ਨਾਲ ਮਿਨਰਲ ਮਿਕਸਚਰ ਪਾਉਣਾ, ਫਿਰ ਉਹਦੀ ਬੈਲੈਂਸ ਡਾਈਟ ਬਣ ਗਈ। ਫਿਰ ਅਚਾਰ ਦਾ ਤੁਹਾਡੇ ਕਿਸੇ ਵੀ ਪਸ਼ੂ ਨੂੰ ਜਿਹੜਾ ਕੋਈ ਨੁਕਸਾਨ ਨਹੀਂ ਦੇਖਣ ਨੂੰ ਮਿਲੂਗਾ। ਤਾਂ ਤੁਸੀਂ ਦੇਖੋ ਆਪਣੇ ਪਸ਼ੂ ਚੰਗੀ ਤਰ੍ਹਾਂ ਖਾ ਰਹੇ ਨੇ। ਸਿਆਲਾਂ ਆਹ ਜਿਵੇਂ ਰੁੱਤ ਹੈ ਹੁਣ, ਸਿਆਲਾਂ ਦੀ ਰੁੱਤ, ਉੱਪਰੋਂ ਮੀਂਹ ਪੈ ਰਿਹਾ, ਤਾਂ ਉਹ ਤੋਂ ਵੱਧ ਤੋਂ ਵੱਧ ਡਾਈਟ ਵਧਾਓ ਤੇ ਵੱਧ ਤੋਂ ਵੱਧ ਖੁਰਾਕ ਵਧਾਓ। ਤਾਂ ਤੁਸੀਂ ਦੇਖ ਲਓ ਅੱਜ ਝੜੀ ਸੀ, ਫਿਰ ਵੀ ਆਪਾਂ ਹਰਾ ਪੰਦਰਾਂ ਵੀਹ ਟੋਕਰੇ ਹਰੇ ਦੇ ਵੱਢੇ ਨੇ। ਕਿਉਂ? ਕਿਉਂਕਿ ਜੇ ਮੰਨ ਲਓ ਅੱਜ ਨਾ ਪਾਈਏ, ਇੱਕ ਦਿਨ ਨਾਲ ਹੀ ਬਹੁਤ ਚੀਜ਼ ਦਾ ਫਰਕ ਪੈ ਜਾਂਦਾ। ਅੱਜ ਦਾ ਸਮਾਂ ਦੀ ਮੌਸਮ ਗਿੱਲਾ, ਪਸ਼ੂ ਨੂੰ ਵੱਧ ਲੋੜ ਆ ਖੁਰਾਕ ਦੀ। ਆਪਾਂ ਕੀ ਕਰਦੇ ਹਾਂ ਵੀ ਅੱਜ ਅਚਾਰ ਵੱਧ ਪਾ ਲਓ ਯਾਰ, ਕਿੱਥੇ ਪੱਠੇ ਵੱਢਾਂਗੇ। ਆਪਣਾ ਸ਼ੁਰੂ ਤੋਂ ਹੀ ਉਸੂਲ ਹੈ, ਭਾਵੇਂ ਜਿੰਨਾ ਮਰਜ਼ੀ ਮੀਂਹ ਪੈ ਜੇ, ਭਾਵੇਂ ਮੰਜਾ ਧਰ ਕੇ ਆਪਾਂ ਨੂੰ ਪੱਠੇ ਵੱਢਣੇ ਪੈਣ, ਪਰ ਹਰਾ ਪੱਠਾ ਆਪਾਂ ਕਦੇ ਫਾਰਮ ਦੇ ਵਿੱਚ ਮਿਸ ਨਹੀਂ ਕਰਦੇ। ਬਾਰਾਂ ਮਹੀਨੇ ਤੀਹ ਦਿਨ ਆਪਣੇ ਕੋਲੇ ਹਰਾ ਪੱਠਾ ਹੁੰਦਾ ਤੇ ਚੰਗੀ ਕੁਆਲਿਟੀ ਦਾ ਹਰਾ ਪੱਠਾ ਹੁੰਦਾ। ਆਪਾਂ ਜ਼ਿਆਦਾ ਕੈਮੀਕਲ ਉਹਤੇ ਯੂਜ਼ ਨਹੀਂ ਕਰਦੇ, ਦੋ ਚਾਰ ਤੱਤਾਂ ਵਾਲੀਆਂ ਸਪਰੇਹਾਂ ਕਰਦੇ ਹਾਂ ਜਾਂ ਬਾਇਓ ਦੇ ਵਿੱਚ ਜੋ ਵੀ ਪ੍ਰੋਡਕਟ ਆਉਂਦੇ ਨੇ ਉਹ ਆਪਾਂ ਯੂਜ਼ ਕਰਦੇ ਹਾਂ। ਤਾਂ ਇਸ ਤਰੀਕੇ ਨਾਲ ਜਿਹੜਾ ਤੁਸੀਂ ਚਾਰਾ ਪਸ਼ੂ ਨੂੰ ਪਾ ਸਕਦੇ ਹੋ। ਤੇ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਤੇ ਆਪਣੇ ਫੇਸਬੁੱਕ ਜਿਹੜਾ ਆਪਣਾ ਪੇਜ ਆ ਉਹਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਤੇ YouTube channel ਨੂੰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।